ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਗਾਜਰ ਦੀ ਖੀਰ। ਇਹ ਖੀਰ ਆਪਾਂ ਬਿਨਾਂ ਚੌਲਾਂ ਤੋਂ ਬਣਾਵਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਇਹ ਖੀਰ ਬਣ ਕੇ ਤਿਆਰ ਹੋਏਗੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ। ਮੇਰੀ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰੋ ਆਪਣੇ ਰਿਲੇਟਿਵ ਔਰ ਫਰੈਂਡਸ ਦੇ ਨਾਲ। ਤੇ ਆਓ ਖੀਰ ਬਣਾਉਣਾ ਸ਼ੁਰੂ ਕਰਦੇ ਹਾਂ। ਖੀਰ ਬਣਾਉਣ ਦੇ ਲਈ ਕੜਾਹੀ ਦੇ ਵਿੱਚ ਮੈਂ ਇੱਕ ਵੱਡਾ ਚਮਚ ਦੇਸੀ ਘਿਓ ਦਾ ਪਾਇਆ ਤੇ ਘਿਓ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਪਹਿਲੇ ਗਰਮ ਕਰ ਲਵਾਂਗੇ। ਜਦੋਂ ਤੱਕ ਇਹ ਪਿਘਲ ਨਹੀਂ ਜਾਂਦਾ ਉਦੋਂ ਤੱਕ ਇਹਨੂੰ ਆਪਾਂ ਗਰਮ ਕਰ ਲੈਣਾ ਹੈ। ਘਿਓ ਜਿਹੜਾ ਪਿਘਲ ਗਿਆ, ਗਰਮ ਹੋ ਗਿਆ, ਤਾਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਡਰਾਈ ਫਰੂਟ। ਮੈਂ ਕਾਜੂ, ਬਦਾਮ ਤੇ ਕਿਸ਼ਮਿਸ਼ ਲਏ ਆ, ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਡਰਾਈ ਫਰੂਟ ਜਿਹੜਾ ਲੈ ਸਕਦੇ ਹੋ। ਡਰਾਈ ਫਰੂਟ ਤੁਸੀਂ ਘੱਟ ਜਾਂ ਵੱਧ ਵੀ ਕਰ ਸਕਦੇ ਹੋ। ਇਹਨਾਂ ਨੂੰ ਆਪਾਂ ਫਰਾਈ ਕਰਾਂਗੇ ਹਲਕਾ ਜਿਹਾ। ਜਦੋਂ ਆਪਾਂ ਫਰਾਈ ਕਰਕੇ ਡਰਾਈ ਫਰੂਟ ਯੂਜ਼ ਕਰਦੇ ਹਾਂ ਕਿਸੇ ਵੀ ਚੀਜ਼ ਦੇ ਵਿੱਚ ਤਾਂ ਇਹਨਾਂ ਦਾ ਕਰੰਚੀਪਨ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਖਾਣ ਦੇ ਵਿੱਚ। ਇਹ ਹੋ ਗਏ ਤੇ ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ ਇੱਕ ਪਲੇਟ ਦੇ ਵਿੱਚ। ਸਾਰੇ ਡਰਾਈ ਫਰੂਟ ਜਿਹੜੇ ਮੈਂ ਪਲੇਟ ਦੇ ਵਿੱਚ ਕੱਢ ਲਏ ਆ ਤੇ ਹੁਣ ਆਪਾਂ ਇਹਦੇ ਵਿੱਚ ਫਾਲਤੂ ਘਿਓ, ਹੋਰ ਜਿਹੜਾ ਘਿਓ ਇਹਦੇ ਵਿੱਚ ਨਹੀਂ ਪਾਉਣਾ ਹੈ। ਇਸੇ ਘਿਓ ਦੇ ਵਿੱਚ ਆਪਾਂ ਕੱਦੂਕਸ ਕਰਕੇ ਗਾਜਰਾਂ ਪਾ ਦੇਣੀਆਂ। ਇੱਕ ਕਿੱਲੋ ਗਾਜਰਾਂ ਜਿਹੜੀਆਂ ਮੈਂ ਇਹਨਾਂ ਨੂੰ ਛਿੱਲ ਕੇ ਧੋ ਕੇ ਕੱਦੂਕਸ ਕਰ ਲਿਆ। ਬਰੀਕ ਵਾਲੇ ਕੱਦੂਕਸ ਨਾਲ ਮੈਂ ਇਹਨੂੰ ਕੱਦੂਕਸ ਕੀਤਾ, ਤੁਸੀਂ ਮੋਟੇ ਵਾਲੇ ਨਾਲ ਵੀ ਕਰ ਸਕਦੇ ਹੋ। ਹੁਣ ਮੈਂ ਅੱਧੀ ਕੌਲੀ ਜਿਹੜੀ ਇਹਦੇ ਵਿੱਚ ਚੀਨੀ ਪਾ ਰਹੀ ਹਾਂ, ਤੁਸੀਂ ਆਪਣੇ ਸਵਾਦ ਦੇ ਅਨੁਸਾਰ ਚੀਨੀ ਜਿਹੜੀ ਇਹਦੇ ਵਿੱਚ ਪਾਣੀ ਹੈ। ਹੁਣ ਆਪਾਂ ਇਹਨੂੰ ਗੈਸ ਦੀ ਫਲੇਮ ਜਿਹੜੀ ਹੈ ਲੋ ਕਰਕੇ ਢੱਕ ਦੇਣਾ ਹੈ ਸੱਤ ਤੋਂ ਅੱਠ ਮਿੰਟ ਤੱਕ, ਤਾਂ ਕਿ ਚੀਨੀ ਜਿਹੜੀ ਹੈ ਇਹ ਪਿਘਲ ਜਾਵੇ ਤੇ ਆਪਣਾ ਪਾਣੀ ਛੱਡ ਦੇ, ਨਾਲ ਹੀ ਗਾਜਰਾਂ ਜਿਹੜੀਆਂ ਉਹ ਵੀ ਆਪਣਾ ਪਾਣੀ ਛੱਡ ਦੇਣ। ਸੱਤ ਅੱਠ ਮਿੰਟ ਹੋ ਗਏ ਆ ਤੇ ਹੁਣ ਆਪਾਂ ਢੱਕਣ ਜਿਹੜਾ ਚੁੱਕ ਕੇ ਦੇਖ ਲੈਂਦੇ ਹਾਂ। ਗਾਜਰਾਂ ਨੇ ਵੀ ਆਪਣਾ ਪਾਣੀ ਛੱਡ ਦਿੱਤਾ ਤੇ ਚੀਨੀ ਨੇ ਵੀ ਆਪਣਾ ਪਾਣੀ ਜਿਹੜਾ ਛੱਡ ਦਿੱਤਾ। ਤੇ ਹੁਣ ਆਪਾਂ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਪਾਣੀ ਜਿਹੜਾ ਗਾਜਰਾਂ ਤੇ ਚੀਨੀ ਨੇ ਛੱਡ ਦਿੱਤਾ। ਹੁਣ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਫਿਰ ਤੋਂ ਪੰਜ ਤੋਂ ਛੇ ਮਿੰਟ ਲਈ ਢੱਕ ਦੇਣਾ। ਹੁਣ ਆਪਾਂ ਗੈਸ ਦੀ ਫਲੇਮ ਜਿਹੜੀ ਹੈ ਮੀਡੀਅਮ ਕਰਨੀ ਹੈ ਤਾਂ ਕਿ ਇਹਦਾ ਪਾਣੀ ਜਿਹੜਾ ਸਾਰਾ ਸੁੱਕ ਜਾਵੇ। ਪਹਿਲੇ ਆਪਾਂ ਲੋ ਕੀਤੀ ਹੋਈ ਸੀ, ਹੁਣ ਆਪਾਂ ਮੀਡੀਅਮ ਗੈਸ ਤੇ ਇਹਨੂੰ ਢੱਕ ਦੇਣਾ ਤਾਂ ਕਿ ਗਾਜਰਾਂ ਜਿਹੜੀਆਂ ਪੱਕ ਜਾਣ ਤੇ ਪਾਣੀ ਜਿਹੜਾ ਇਹਨਾਂ ਦਾ ਸੁੱਕ ਜਾਏ। ਇਹ ਖੀਰ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਸਰਦੀਆਂ ਦਾ ਸੀਜ਼ਨ ਹੈ, ਲਾਲ ਲਾਲ ਗਾਜਰ ਮਾਰਕੀਟ ਦੇ ਵਿੱਚ ਆ ਰਹੀ ਹੈ, ਤਾਂ ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਇਹ ਗਾਜਰਾਂ ਵਾਲੀ ਖੀਰ ਬਹੁਤ ਹੀ ਟੇਸਟੀ ਬਣਦੀ ਹੈ। ਪੰਜ ਮਿੰਟ ਹੋ ਗਏ ਆ ਤਾਂ ਹੁਣ ਆਪਾਂ ਢੱਕਣ ਜਿਹੜਾ ਫਿਰ ਤੋਂ ਚੁੱਕ ਲੈਂਦੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਗਾਜਰਾਂ ਨੇ ਜਿਹੜਾ ਪਾਣੀ ਹੈ ਇੱਕਦਮ ਪਾਣੀ ਇਹਨਾਂ ਵਿੱਚੋਂ ਸੁੱਕ ਗਿਆ ਹੈ ਔਰ ਚੀਨੀ ਦਾ ਵੀ ਜਿਹੜਾ ਪਾਣੀ ਛੱਡਿਆ ਹੋਇਆ ਸੀ ਉਹ ਵੀ ਸੁੱਕ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ।
ਮੈਂ ਇੱਕ ਲੀਟਰ ਦੁੱਧ ਲਿਆ ਸੀ, ਮੈਂ ਕੱਚਾ ਲਿਆ ਸੀ ਤੇ ਇਹਨੂੰ ਦੂਸਰੀ ਗੈਸ ਦੇ ਉੱਤੇ ਮੈਂ ਉਬਲਣ ਵਾਸਤੇ ਰੱਖ ਦਿੱਤਾ ਸੀ ਇੱਕ ਹਰੀ ਇਲਾਚੀ ਪਾ ਕੇ। ਤੇ ਦੁੱਧ ਜਿਹੜਾ ਉਬਲਿਆ ਹੋਇਆ ਗਰਮ ਦੁੱਧ ਹੈ, ਤੁਸੀਂ ਕੱਚਾ ਵੀ ਪਾ ਸਕਦੇ ਹੋ। ਮੈਂ ਇਸ ਕਾਰਨ ਇਹਨੂੰ ਉਬਾਲਿਆ ਇੱਕ ਸਾਈਡ ਤਾਂ ਕਿ ਜਲਦੀ ਹੋ ਜੇ। ਸਾਰਾ ਦੁੱਧ ਪਾ ਕੇ ਇਹਨੂੰ ਆਪਾਂ ਮਿਕਸ ਕਰਾਂਗੇ ਤੇ ਮਿਕਸ ਕਰਕੇ ਮੀਡੀਅਮ ਫਲੇਮ ਦੇ ਉੱਤੇ ਇਹਨੂੰ ਆਪਾਂ ਪਕਾ ਲਵਾਂਗੇ ਦਸ ਮਿੰਟ ਤੱਕ, ਜਾਂ ਫਿਰ ਉਦੋਂ ਤੱਕ ਜਦੋਂ ਤੱਕ ਇਹ ਥੋੜ੍ਹਾ ਗਾੜਾ ਨਹੀਂ ਹੋ ਜਾਂਦਾ ਉਦੋਂ ਤੱਕ। ਪ੍ਰੋਸੈਸ ਸੇਮ ਗਜਰੇਲੇ ਵਰਗਾ, ਜਿੱਦਾਂ ਆਪਾਂ ਗਜਰੇਲਾ ਬਣਾਉਂਦੇ ਹਾਂ ਸੇਮ ਉਸੇ ਤਰੀਕੇ ਦੇ ਨਾਲ ਇਹਨੂੰ ਬਣਾਉਣਾ, ਪਰ ਇਹਦੇ ਵਿੱਚ ਦੁੱਧ ਜਿਹੜਾ ਗਾਜਰਾਂ ਪਹਿਲੇ ਪਕਾਉਣੀਆਂ, ਦੁੱਧ ਬਾਅਦ ਵਿੱਚ ਪਾਉਣਾ ਅਤੇ ਦੁੱਧ ਨੂੰ ਆਪਾਂ ਜ਼ਿਆਦਾ ਗਾੜਾ ਨਹੀਂ ਕਰਨਾ। ਤੁਸੀਂ ਦੇਖ ਸਕਦੇ ਹੋ ਦੁੱਧ ਜਿਹੜਾ ਗਾੜਾ ਹੋ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾਵਾਂਗੇ। ਦਸ ਮਿੰਟ ਹੋ ਗਏ ਇਹਨੂੰ ਉਬਲਦੇ ਹੋਏ ਤੇ ਇਸ ਤੋਂ ਜ਼ਿਆਦਾ ਇਹਨੂੰ ਗਾੜਾ ਆਪਾਂ ਨਹੀਂ ਕਰਨਾ। ਡਰਾਈ ਫਰੂਟ ਪਾ ਕੇ ਮਿਕਸ ਕਰ ਦੇਵਾਂਗੇ, ਇੱਕ ਮਿੰਟ ਪਕਾ ਲਵਾਂਗੇ ਡਰਾਈ ਫਰੂਟ ਪਾ ਕੇ ਇਹਨੂੰ ਆਪਾਂ, ਤਾਂ ਕਿ ਡਰਾਈ ਫਰੂਟ ਜਿਹੜੇ ਵੀ ਹਲਕੇ ਜਿਹੇ ਸੋਫਟ ਹੋ ਜਾਣ। ਤੇ ਜਿਹੜੀ ਸਾਈਡਾਂ 'ਤੇ ਮਲਾਈ ਲੱਗੀ ਹੋਈ ਹੈ ਇਹਨੂੰ ਵੀ ਆਪਾਂ ਖਰੋਚ ਕੇ ਵਿੱਚ ਹੀ ਪਾ ਦੇਵਾਂਗੇ। ਇਹਦਾ ਟੇਸਟ ਬਹੁਤ ਵਧੀਆ ਆਉਂਦਾ ਖੀਰ ਦੇ ਵਿੱਚ। ਗੈਸ ਬੰਦ ਕਰਕੇ ਇਹਨੂੰ ਹਲਕਾ ਜਿਹਾ ਆਪਾਂ ਠੰਡਾ ਕਰ ਲਿਆ। ਜੇਕਰ ਤੁਸੀਂ ਜ਼ਿਆਦਾ ਠੰਡਾ ਖਾਣਾ ਚਾਹੁੰਦੇ ਹੋ ਤਾਂ ਫਿਰ ਇਹਨੂੰ ਤੁਸੀਂ ਜ਼ਿਆਦਾ ਠੰਡਾ ਕਰ ਲੈਣਾ, ਪਰ ਮੈਂ ਇਹਨੂੰ ਹਲਕਾ ਹਲਕਾ ਗਰਮ ਹੀ ਸਰਵ ਕਰਾਂਗੀ। ਦੇਖੋ ਕਿੰਨੀ ਵਧੀਆ ਟੇਸਟੀ ਖੀਰ ਸਾਡੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇੱਕ ਵਾਰ ਇਹ ਖੀਰ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਲੱਗਦੀ ਹੈ ਖਾਣ ਵਿੱਚ। ਹੁਣ ਗਰਮਾ ਗਰਮ ਖੀਰ ਜਿਹੜੀ ਹੈ ਸਰਵ ਕਰ ਲੈਂਦੇ ਹਾਂ। ਸਰਦੀਆਂ ਦੇ ਸੀਜ਼ਨ ਦੇ ਵਿੱਚ ਜਦੋਂ ਵੀ ਤੁਹਾਡਾ ਮਿੱਠਾ ਖਾਣ ਦਾ ਦਿਲ ਕਰੇ ਤਾਂ ਤੁਸੀਂ ਇਹ ਵਾਲੀ ਖੀਰ ਬਣਾ ਕੇ ਟਰਾਈ ਕਰ ਸਕਦੇ ਹੋ। ਬਹੁਤ ਹੀ ਵਧੀਆ ਬਣਦੀ ਹੈ ਖੀਰ ਔਰ ਬਹੁਤ ਹੀ ਜਲਦੀ ਵੀ ਬਣ ਜਾਂਦੀ ਹੈ, ਜ਼ਿਆਦਾ ਟਾਈਮ ਇਹਨੂੰ ਨਹੀਂ ਲੱਗਦਾ। ਦੇਖਣ ਦੇ ਵਿੱਚ ਹੀ ਪਤਾ ਚੱਲ ਰਿਹਾ ਕਿੰਨੀ ਵਧੀਆ ਖੀਰ ਇਹ ਬਣ ਕੇ ਤਿਆਰ ਹੋਈ ਹੈ। ਮੇਰੀ ਰੈਸਪੀ ਤੁਹਾਨੂੰ ਕਿਵੇਂ ਲੱਗੀ ਹੈ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਤੇ ਜ਼ਰੂਰ ਕਲਿੱਕ ਕਰਿਓ ਮੇਰੀ ਆਈ ਹੋਈ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਾਉਣ ਦੇ ਲਈ। ਤੇ ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।